ਅਸੀਂ ਦੁਨੀਆ ਤੋਂ Jra Vakh Jihe Aa, ਸਾਨੂੰ ਕਰਨਾ ਕਿਸੇ ਨਾਲ ਛਲ ਨਹੀਂ ਆਇਆ। ਚਿਹਰੇ ਉੱਤੇ ਚਿਹਰਾ ਲਾ ਕੇ ਬਹੁਰੂਪੀਏ ਬਣਨ ਦਾ ਵੱਲ ਨਹੀਂ ਆਇਆ। ਆਪਣੇ ਜਿਹਾ ਈ ਸਮਝ ਕੇ ਸਭ ਨੂੰ ਕਈ ਵਾਰੀ ਧੋਖਾ ਖਾ ਬਹਿੰਦੇ ਆਂ। ਆਪਣੇ ਜਿਹਾ ਈ ਸਮਝ ਕੇ ਸਭ ਨੂੰ ਕਈ ਵਾਰੀ ਧੋਖਾ ਖਾ ਬਹਿੰਦੇ ਆਂ। ਪਰ ਆਪਣਾ ਫਾਇਦਾ ਮੂਹਰੇ ਰੱਖ ਕੇ ਮਸਲੇ ਕਰਨਾ ਹੱਲ ਨਹੀਂ ਆਇਆ। ਅਸੀਂ ਦੁਨੀਆ ਤੋਂ ਜ਼ਰਾ ਵੱਖ ਜਿਹੇ ਹਾਂ, ਸਾਨੂੰ ਕਰਨਾ ਕਿਸੇ ਨਾਲ ਛਲ ਨਹੀਂ ਆਇਆ। ਬੇਕਸੂਰ ਹੁੰਦੇ ਹੋਏ ਕਈ ਵਾਰੀ ਹੱਥ ਜੋੜ ਕੇ ਮਾਫ਼ੀ ਮੰਗ ਲੈਂਦੇ ਆਂ। ਬੇਕਸੂਰ ਹੁੰਦੇ ਹੋਏ ਕਈ ਵਾਰੀ ਹੱਥ ਜੋੜ ਕੇ ਮਾਫ਼ੀ ਮੰਗ ਲੈਂਦੇ ਆਂ। ਰਿਸ਼ਤੇ ਬਚਾਉਣ ਲਈ ਢਲ ਜਾਈਦਾ, ਜਿੱਦ ਤੇ ਰਹਿਣਾ ਅਟੱਲ ਨਹੀਂ ਆਇਆ। ਤੇ ਮਾਰ ਕੇ ਤਾੜੀ ਹੱਸਦੇ ਲੋਕੀ, ਇਹਨੂੰ ਦੁਨੀਆਦਾਰੀ ਦਾ ਵੱਲ ਨਹੀਂ ਆਇਆ। ਅਸੀਂ ਦੁਨੀਆ ਤੋਂ ਜ਼ਰਾ ਵੱਖ ਜਿਹੇ ਹਾਂ, ਸਾਨੂੰ ਕਰਨਾ ਕਿਸੇ ਨਾਲ ਛਲ ਨਹੀਂ ਆਇਆ। ਚਿਹਰੇ ਉੱਤੇ ਚਿਹਰਾ ਲਾ ਕੇ ਬਹੁਰੂਪੀਏ ਬਣਨ ਦਾ ਵੱਲ ਨਹੀਂ ਆਇਆ।